ਪੰਜਾਬ, ਪੰਜਾਬ ਤੋਂ ਬਾਹਰ ਤੇ ਦੁਨੀਆ ਭਰ 'ਚ ਬਾਬੂਸ਼ਾਹੀ ਟਾਈਮ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀਂ ਪੰਜਾਬ ਦੀ ਰਾਜਨੀਤੀ 'ਚ ਬਹੁਤ ਉਥਲ-ਪੁਥਲ ਹੋ ਰਹੀ ਹੈ ਤੇ ਖਾਸ ਕਰਕੇ ਅਕਾਲੀ ਰਾਜਨੀਤੀ, ਪੰਥਕ ਰਾਜਨੀਤੀ, ਸਿੱਖ ਰਾਜਨੀਤੀ 'ਚ। ਤੇ ਇੱਕ ਤਾਜ਼ਾ ਘਟਨਾ ਜਿਹੜੀ ਸਿੱਖ ਰਾਜਨੀਤੀ, ਅਕਾਲੀ ਰਾਜਨੀਤੀ 'ਚ ਹੋਈ ਹੈ, ਉਸ ਨੇ ਕਾਫੀ ਸਾਰੇ ਸਵਾਲ ਖੜ੍ਹੇ ਕਰਤੇ ਨੇ, ਕਈ ਸੰਕੇਤ ਵੀ ਦਿੱਤੇ ਨੇ, ਸਿਗਨਲ ਵੀ ਦਿੱਤੇ ਨੇ ਤੇ ਜਿਨ੍ਹਾਂ ਦੇ ਅਰਥ ਸਮਝਣੇ ਜ਼ਰੂਰੀ ਨੇ। ਉਹ ਹੈ Sikandar Singh Maluka ਦਾ ਅਕਾਲੀ ਦਲ ਵਿੱਚ ਮੁੜ ਸ਼ਾਮਲ ਹੋਣਾ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ 'ਚ Sikandar Singh Maluka ਦਾ ਮੁੜ ਆਉਣਾ, ਪਰਤਣਾ ਆਪਣੀ ਮਾਂ ਪਾਰਟੀ 'ਚ, ਇਹ ਇਹੋ ਜਿਹੀ ਘਟਨਾ ਹੈ ਜਿਹਦੇ ਬਹੁਤ ਸਾਰੇ ਜਿਹੜੇ ਅਰਥ ਨਿਕਲਣਗੇ ਤੇ ਸੰਕੇਤ ਬਹੁਤ ਸਾਰੇ ਨੇ। ਤੇ Sikandar Singh Maluka ਸਾਰੇ ਜਾਣਦੇ ਨੇ, ਬਹੁਤ ਸੀਨੀਅਰ ਅਕਾਲੀ ਮੰਤਰੀ ਨੇ, ਸਿਆਸਤਦਾਨ ਨੇ। ਜਵਾਨੀ, ਬਹੁਤ ਯੰਗ ਉਮਰ 'ਚ ਹੀ ਉਹਨਾਂ ਨੇ ਸਿਆਸਤ ਸ਼ੁਰੂ ਕਰਤੀ ਸੀ, ਅਕਾਲੀ ਦਲ ਨਾਲ ਜੁੜ ਗਏ ਸੀ ਤੇ ਵਜ਼ੀਰ ਵੀ ਰਹੇ ਨੇ ਤੇ ਆਪਣੇ ਬੇਬਾਕ ਬੋਲਾਂ ਕਰਕੇ, ਬੇਬਾਕ ਸਿਆਸਤ ਕਰਕੇ ਜਾਣੇ ਜਾਂਦੇ ਨੇ। ਧੁਰ ਮਾਲਵੇ, ਜਿਹੜਾ ਮਾਲਵੇ ਦਾ ਬਠਿੰਡਾ ਜ਼ਿਲ੍ਹੇ ਜਿਹੜਾ ਹੈਗਾ, ਉਹਦੇ ਜਿਹੜਾ ਕਿ ਧੁਰ ਮਾਲਵਾ ਗਿਣਿਆ ਜਾਂਦਾ, ਉੱਥੋਂ ਦੇ ਵਸਨੀਕ ਨੇ, MLA ਵੀ ਰਹੇ, ਮਿਨਿਸਟਰ ਵੀ ਰਹੇ ਤੇ ਹਾਰਾਂ ਜਿੱਤਾਂ ਵੀ ਬਥੇਰੀਆਂ ਇਹਨਾਂ ਨੇ ਦੇਖੀਆਂ ਨੇ। ਤੇ ਅੱਜ ਹੀ ਮੈਨੂੰ ਪਤਾ ਲੱਗਿਆ ਵੀ ਇਹ, ਮੈਨੂੰ ਯਾਦ ਨਹੀਂ ਸੀਗਾ, ਪਤਾ ਤਾਂ ਸੀਗਾ, ਐਮਰਜੈਂਸੀ 'ਚ ਵੀ ਜੇਲ੍ਹ ਕੱਟੀ ਹੈ ਇਹਨਾਂ ਨੇ। ਤੇ Sikandar Singh Maluka ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਰੋਲ ਬਾਰੇ ਤੇ ਅਕਾਲੀ ਸਿਆਸਤ ਬਾਰੇ ਉਹਨਾਂ ਦੀ ਕੀ ਹੁਣ ਪਹੁੰਚ ਹੈ। ਮਲੂਕਾ ਸਾਹਿਬ ਜੀ।
ਮੇਰੇ ਵੱਲੋਂ ਵੀ ਜੀ ਬੱਲੇ ਜੀ ਤੁਹਾਨੂੰ ਜੀ ਆਇਆਂ ਨੂੰ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ
ਜੀ। ਤੁਸੀਂ ਅਕਾਲੀ ਦਲ 'ਚ ਮੁੜ ਕੇ ਸ਼ਾਮਲ ਹੋ ਗਏ ਹੋ, ਕੀ ਫੌਰੀ ਕਾਰਨ ਕੀ ਬਣਿਆ?
ਨਹੀਂ, ਅਕਾਲੀ ਦਲ ਚੋਂ ਤਾਂ ਅਸਲ ਮੈਂ ਨਿਕਲੇ, ਅਸੀਂ ਤਾਂ ਨਿਕਲੇ ਨਹੀਂ ਆਪਣੇ ਲੈਵਲ ਤੇ।
ਨਿਕਲਿਆ। ਹੂੰ ਹੂੰ
ਅਕਾਲੀ ਦਲ ਤਾਂ ਜਾਂ ਤਾਂ ਅਸੀਂ ਕਿਸੇ ਹੋਰ ਪਾਰਟੀ ਚਲੇ ਗਏ ਹੁੰਦੇ, ਕਾਂਗਰਸ ਚਲੇ ਗਏ ਹੁੰਦੇ, ਆਪ ਚਲੇ ਗਏ ਹੁੰਦੇ ਜਾਂ BJP ਚਲੇ ਗਏ ਹੁੰਦੇ। ਫਿਰ ਤਾਂ ਅਕਾਲੀ ਦਲ ਚੋਂ ਸਾਨੂੰ ਕੱਢਤਾ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਦੱਸੇ ਤੋਂ, ਬਿਨਾਂ ਕਿਸੇ ਨੋਟਿਸ ਦਿੱਤੇ ਤੋਂ। ਚਲੋ ਉਹਦੇ ਪਿੱਛੇ ਫਿਰ 10-12 ਅਸੀਂ ਸੀਗੇ, 8-10 ਜਣੇ ਸੀਗੇ, ਕੁਛ ਹੋਰ ਬੰਦੇ ਰਲ ਗਏ, ਸੁਧਾਰ ਲਹਿਰ ਬਣ ਗਈ। ਸੁਧਾਰ ਲਹਿਰ ਦੇ ਵਿੱਚ ਵੀ ਵੱਖਰੇ ਵੱਖਰੇ ਵਿਚਾਰ ਸੀਗੇ ਸਾਰਿਆਂ ਦੇ ਤੇ ਉਹਦੇ ਵਿੱਚ ਵੀ ਮੈਂ ਸ਼ੁਰੂ ਸ਼ੁਰੂ ਦੇ ਵਿੱਚ ਕਈ ਮੀਟਿੰਗਾਂ ਦੇ ਵਿੱਚ ਉਹਨਾਂ ਦੇ ਵਿੱਚ ਸ਼ਾਮਲ ਰਿਹਾ, ਰਾਏ ਮਸ਼ਵਰਾ ਦਿੰਦੇ ਰਹੇ ਵੀ ਜੇ ਕੋਈ ਲੜਾਈ ਲੜਨੀ ਹੈ ਤਾਂ ਤਕੜੇ ਹੋ ਕੇ ਲੜੋ।
ਹੂੰ ਹੂੰ
ਉੱਥੇ ਵੀ ਮੈਨੂੰ ਬੰਦਿਆਂ ਦੇ ਨਾ ਵੱਖਰੇ ਵੱਖਰੇ ਵਿਚਾਰ ਲੱਗੇ, ਕਿਸੇ ਦੇ ਇੱਕ ਸੁਰਤਾ ਨਹੀਂ ਸੀ ਲੱਗਦੀ ਦੀਂਦੀ। ਫਿਰ ਮੈਂ ਥੋੜ੍ਹੇ ਚਿਰ ਬਾਅਦ ਉਹਨਾਂ ਦੀਆਂ ਮੀਟਿੰਗਾਂ 'ਚ ਵੀ ਫਿਰ ਜਾਣੋ ਜੁਣੋ ਮੈਂ ਹਟ ਗਿਆ। ਮੈਂ ਸੱਚੀ ਗੱਲ ਦੱਸਦਾ ਫਿਰ ਵੀ।
ਸਭ ਤੋਂ ਪਹਿਲੀ ਮੀਟਿੰਗ ਤੁਸੀਂ ਗਏ ਸੀ ਜਲੰਧਰ ਵਾਲੀ ਸੀ ਮੇਰੇ ਖਿਆਲ।
ਮੈਂ 3-4 ਮੀਟਿੰਗਾਂ 'ਚ ਗਿਆ, ਇੱਕ ਜਲੰਧਰ ਹੋਈ, ਜਲੰਧਰ ਦੋ ਹੋਈਆਂ, ਬਲਕਿ ਦੋ ਜਲੰਧਰ ਹੋਈਆਂ, ਇੱਕ ਦੋ ਚੰਡੀਗੜ੍ਹ 'ਚ ਹੋਈਆਂ, ਉਹਨਾਂ 'ਚ ਗਿਆ ਸ਼ੁਰੂ 'ਚ।
ਤੇ ਜਦ
ਫਿਰ ਮੈਂ ਵੇਖ ਕੇ ਵੀ ਜਦੋਂ ਮੈਨੂੰ ਲੱਗਿਆ ਵੀ ਇੱਥੇ ਕੋਈ ਇੱਕ ਸੁਰਤਾ ਦਾ ਮਾਹੌਲ ਹੈ ਨਹੀਂ ਗਾ, ਕਿ ਸਿਸਟਮ ਵੀ ਕੋਈ ਪ੍ਰੋਗਰਾਮ ਤਾਂ ਬਣਾਉਣਾ ਪਊ ਨਾ ਵੀ ਅਸੀਂ ਕਿੱਧਰ ਨੂੰ ਚੱਲਣਾ ਹੈ। ਲੜਾਈ ਐ ਤਾਂ ਹੈ ਨਹੀਂ ਵੀ 10 ਬੰਦਿਆਂ ਨੇ ਕੋਈ ਪਾਰਟੀ ਬਣਾ ਲਈ ਤੇ ਪਤਾ ਨਹੀਂ ਕੀ ਹੋ ਜਾਊਗਾ। ਇਹ ਤਾਂ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ, ਨਵੀਂ ਚੀਜ਼ ਨੂੰ ਖੜਾ ਕਰਨਾ ਵੀ ਬਹੁਤ ਔਖਾ ਹੁੰਦਾ, ਬੜੀ ਸਿਆਣਪ ਨਾਲ ਕਰਨਾ ਪੈਂਦਾ। ਸੋ ਇਸ ਕਰਕੇ ਫਿਰ ਮੈਂ ਵੇਖ ਵੂਖ ਕੇ ਜਦੋਂ ਕੋਈ ਨਹੀਂ ਬਹੁਤ ਲੱਗਿਆ ਮੈਨੂੰ, ਆਪ ਵਿਚਾਰ ਮਿਲਦੇ ਲੱਗੇ, ਫਿਰ ਮੈਂ ਚੁੱਪ ਜੇ ਕਰਕੇ ਘਰ ਹੀ ਬੈਠ ਗਿਆ ਸੀਗਾ ਕਾਫੀ ਚਿਰ ਤੋਂ। ਤਾਂ ਹੁਣ ਮੈਂ ਕੋਈ ਸਰਗਰਮੀਆਂ 'ਚ ਨਹੀਂ ਮਿਲਦਾ। ਮੈਂ ਸਾਰਿਆਂ ਨੂੰ ਰਹਿੰਦਾ ਸੀ, ਮਿਲਦਾ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਰਹਿੰਦਾ ਸੀ, ਮਿਲਦਾ ਮੈਂ ਉਹਨਾਂ ਨੂੰ ਵੀ ਸੀਗਾ, ਸੁਧਾਰ ਲਹਿਰ ਵਾਲਿਆਂ ਨੂੰ ਵੀ ਰਹਿੰਦਾ ਸੀਗਾ, ਤੇ ਪ੍ਰਧਾਨ ਜੀ ਨੂੰ ਵੀ ਟੈਲੀਫੋਨ ਤੇ ਗੱਲ ਗੁੱਲ ਹੋ ਜਾਂਦੀ ਸੀ, ਇਹਨਾਂ ਨੂੰ ਮਿਲ ਜਾਂਦੀ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਮਿਲ ਮਿਲਾਈ ਮੈਂ ਕੋਈ ਤੋੜ ਵਿਛੋੜੇ ਵਾਲੀ ਗੱਲ ਕਿਸੇ ਨਾਲ ਨਹੀਂ ਕੀਤੀ।
ਪਰ ਮਤਲਬ ਤੁਸੀਂ ਹੁਣ ਕੀ ਫਾਈਨਲੀ ਕੀ ਸੋਚਿਆ ਵੀ ਇਹੀ ਜਿਹੜਾ ਅਕਾਲੀ ਦਲ ਹੈ ਇਹੀ ਠੀਕ ਹੈ ਤੇ ਇੱਥੇ ਆ ਕੇ ਤੁਸੀਂ ਸਿਆਸਤ ਠੀਕ ਹੋ ਸਕਦੀ ਹੈ?
ਵੇਖੋ ਬੱਲੀ ਸਾਹਿਬ, ਇੱਕ ਗੱਲ ਤਾਂ ਹੈਗੀ ਕਿ ਇਸ ਵੇਲੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਤਕੜਾ ਹੋਵੇ। ਪੰਜਾਬ ਦੇ ਲੋਕ ਚਾਹੁੰਦੇ ਨੇ। ਕਿਤੇ ਵੀ ਤੁਸੀਂ ਗੱਲ ਕਰ ਲਓ, ਸ਼ਹਿਰ 'ਚ ਹਿੰਦੂ ਭਾਈਚਾਰੇ ਨਾਲ ਕਰ ਲਓ, ਗਰੀਬ ਲੋਕਾਂ ਨਾਲ ਕਰ ਲਓ, ਮੁਲਾਜ਼ਮਾਂ ਨਾਲ ਕਰ ਲਓ, ਉਹਨਾਂ ਨੇ
ਉਹ ਤਾਂ BJP ਦਾ ਪ੍ਰਧਾਨ ਵੀ ਕਹੀ ਜਾਂਦਾ।
ਹਾਂ, 5 ਸਾਲ ਕਾਂਗਰਸ ਦਾ ਰਾਜ ਵੀ ਵੇਖ ਲਿਆ, ਪਹਿਲਾਂ ਆਪਾਂ ਸਾਡਾ ਰਾਜ ਵੇਖਿਆ 10 ਸਾਲ, ਫਿਰ ਹੁਣ ਉਹਨਾਂ ਨੇ ਆਹ 3.5 ਸਾਲ ਹੋ ਗਏ ਰਾਜ ਵੇਖ ਲਿਆ। ਹੁਣ ਲੋਕ ਇਸ ਗੱਲ ਤੇ ਆ ਗਏ ਕਿ ਨਹੀਂ, ਅਕਾਲੀ ਦਲ ਦਾ ਰਾਜ ਹੀ ਠੀਕ ਸੀ, ਕਿਉਂਕਿ ਡਿਵੈਲਪਮੈਂਟ ਉਸ ਵੇਲੇ ਤੁਹਾਨੂੰ ਤਾਂ ਪਤਾ ਹੈ ਬਹੁਤ ਜ਼ਿਆਦਾ ਹੋਈ ਸੀ। ਜਿਵੇਂ ਆਪਣੇ ਰਾਮਪੁਰੇ ਹਲਕੇ 'ਚ ਵੀ ਤੁਸੀਂ ਹੈਰਾਨ ਹੋਵੋਗੇ ਵੀ ਸਭ ਤੋਂ ਜ਼ਿਆਦਾ ਉੱਥੇ ਗ੍ਰਿਡ ਹੈ ਹਲਕੇ 'ਚ, ਸਭ ਤੋਂ ਜ਼ਿਆਦਾ ਸਕੂਲ ਆਪਣੇ ਹਲਕੇ 'ਚ ਹੈ 12ਵੀਂ ਦੇ, ਸਭ ਤੋਂ ਜ਼ਿਆਦਾ ਅਨਾਜ ਮੰਡੀਆਂ ਪੰਜਾਬ 'ਚ ਆਪਣੇ ਹਲਕੇ 'ਚ ਹੈ, ਸਭ ਤੋਂ ਚੌੜੀਆਂ ਸੜਕਾਂ ਆਪਣੇ ਹਲਕੇ 'ਚ ਹੈ।
ਇਹ ਆਪਣੇ ਤਾਂ ਕਹਿ ਰਹੇ, ਮੈਂ ਵੀ ਰਾਮਪੁਰੇ ਦਾ, ਇਹ ਵੀ ਰਾਮਪੁਰੇ ਦਾ।
ਤਾਂ ਕਿ ਆਪਾਂ ਤਾਂ ਫਿਰ ਸ਼ੁਰੂ ਇਕੱਠੇ ਹੀ ਹੋਏ। ਸੋ ਇਸ ਕਰਕੇ ਵੀ ਡਿਵੈਲਪਮੈਂਟ ਉਸ ਵੇਲੇ ਬਹੁਤ ਹੋਈ, ਪੈਸਾ ਬਹੁਤ ਦਿੱਤਾ। ਮੈਂ ਕਿ ਡਿਵੈਲਪਮੈਂਟ ਇਕੱਲਾ ਤਾਂ ਨਹੀਂ ਸੀ ਕਰ ਸਕਦਾ, ਸਰਕਾਰ ਨੇ ਮਦਦ ਕੀਤੀ, ਪੈਸੇ ਦਿੱਤੇ, ਤਾਂ ਹੀ ਆਪਾਂ ਉੱਥੇ ਕੰਮ ਕਰਾ ਸਕੇ ਵੱਡੇ ਵੱਡੇ।
ਸਰਕਾਰ।
ਤੇ ਇਸ ਕਰਕੇ ਵੀ ਅਕਾਲੀ ਦਲ ਦੇ ਕੰਮਾਂ ਨੂੰ ਲੋਕੀ ਹੁਣ ਯਾਦ ਕਰਨ ਲੱਗ ਗਏ ਨੇ, ਤੇ ਅਕਾਲੀ ਦਲ ਨੂੰ ਲੋੜ ਹੈ ਇਸ ਵੇਲੇ ਪੰਜਾਬ ਨੂੰ, ਅਕਾਲੀ ਦਲ ਦੀ। ਪੰਜਾਬ ਦੀ ਜੋ ਇਸ ਵੇਲੇ ਹਾਲਾਤ ਹੈ ਉਹ ਅਕਾਲੀ ਦਲ ਹੀ ਸੁਧਾਰ ਸਕਦਾ। ਹਰ ਪਾਸਿਓਂ ਡਰ ਦਾ ਮਾਹੌਲ ਵੀ ਹੈ, ਲੁੱਟਮਾਰ, ਨਸ਼ੇ ਪੱਤੇ, ਹੋਰ ਧੱਕੇ, ਰਿਸ਼ਵਤਖੋਰੀ, ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਹੈ ਨਹੀਂਗਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੈ ਨਹੀਂ ਪੰਜਾਬ 'ਚ। ਸੋ ਅਸੀਂ ਚਾਹੁੰਦੇ ਹਾਂ ਸਾਰੇ ਕਿ ਪੰਜਾਬ ਫਿਰ ਪਹਿਲਾਂ ਵਾਲੀ ਗੱਲ ਦੇ ਉੱਤੇ ਆਵੇ। ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ ਇਹ, ਇੱਥੇ ਸਾਰੇ ਤਕੜੇ ਹੋ ਕੇ ਅਕਾਲੀ ਦਲ ਨੂੰ ਤਕੜਾ ਕਰੀਏ, ਤੇ ਅਕਾਲੀ ਦਲ ਤਕੜਾ ਹੋ ਸਕਦਾ ਜੇ ਅਸੀਂ ਸਾਰੇ ਇਕੱਠੇ ਹੋਈਏ। ਇਸ ਵੇਲੇ ਵੇਖੋ ਕੋਈ ਮੰਨੇ ਨਾ ਮੰਨੇ, ਜਿਹੜਾ ਤਕੜਾ ਹੈਗਾ ਇਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਉਹ ਅਕਾਲੀ ਦਲ ਤਾਂ ਪੰਜਾਬ 'ਚ ਕਿੰਨੇ ਹੀ ਨੇ, 7-8 ਚੱਲਦੇ ਨੇ, ਪਰ ਤਕੜਾ ਸਭ ਤੋਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਹੀ ਹੈ। ਜਿਹੜਾ ਅਕਾਲੀ ਦਲ ਤਕੜਾ ਹੈ, ਵੱਡਾ ਹੈ, ਉਹਦੇ 'ਚ ਹੀ ਸਾਰੇ ਰਲਣਗੇ, ਫਿਰ ਫਾਇਦਾ ਹੋਏਗਾ, ਫਿਰ ਹੀ ਫਾਇਦਾ ਹੋਏਗਾ। ਜੇ ਨਿੱਕੇ ਨਿੱਕੇ ਤਾਂ ਫਿਰ ਹੈਗੇ ਹੀ ਅੱਗੇ ਵੀ ਕਈ, ਮਾਨ ਸਾਹਿਬ ਦੇ ਵੀ ਹੈਗੇ ਆ ਆਪਣੇ, ਹੋਰ ਵੀ ਕਿੰਨੇ ਹੈਗੇ ਆ ਆਪਣੇ, ਅੰਮ੍ਰਿਤਪਾਲ ਨੇ ਵੀ ਬਣਾ ਲਿਆ, ਭਾਈ ਰਣਜੀਤ ਸਿੰਘ ਹੋਰਾਂ ਦਾ ਵੀ ਹੈਗਾ, ਰੋਡੇ ਵਾਲਿਆਂ ਦਾ ਵੀ ਹੈਗਾ, ਰਵਿੰਦਰ ਸਿੰਘ ਹੋਰਾਂ ਦਾ ਵੀ ਹੈਗਾ, ਹਾਂ ਹੋਰ ਹੈਗੇ, ਹਾਂ ਨਿੱਕੇ ਮੋਟੇ ਜਿਹੇ।
ਰਵਿੰਦਰ ਦਾ ਵੀ ਹੈਗਾ। ਪਰ ਜਿਹੜਾ ਉਹਨਾਂ ਦਾ ਇੱਕੋ ਇੱਕੋ ਪਲੈਂਕ ਹੈ ਉਹਨਾਂ ਦਾ, ਜਾਂ ਇੱਕੋ ਜਿਹੜਾ ਬੇਸ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਉਹ 5 ਮੈਂਬਰੀ ਕਮੇਟੀ ਬਣਾਈ ਸੀ ਉਹਦਾ ਹੁਕਮ ਨਹੀਂ ਮੰਨਿਆ, ਅਕਾਲੀ ਦਲ ਨੇ ਜਾਂ ਅਕਾਲੀ ਦਲ ਦੇ ਨੇਤਾਵਾਂ ਨੇ ਸੁਖਬੀਰ ਨੂੰ, ਉਹਨਾਂ ਦਾ ਇੱਕੋ ਹੀ ਇਹ ਹੈਗਾ, ਬਾਕੀ ਤਾਂ ਸਾਰੀ ਮਾਫੀ ਮੰਗ ਲਈ, ਸਜ਼ਾ ਭੁਗਤ ਲਈ ਸੀ, ਬਾਕੀ ਸਾਰੀਆਂ ਤਾਂ ਭੁਗਤ ਲਈ ਨਾ, ਇੱਕੋ ਹੀ ਗੱਲ ਰਹਿ ਗਈ ਸੀ ਉਹ।
ਬਾਕੀ ਸਾਰੀਆਂ ਗੱਲਾਂ ਤਾਂ ਮੁੱਕ ਹੀ ਗਈਆਂ ਸੀ, ਮੁੱਕ ਗਈਆਂ ਸੀ ਸਾਰੀਆਂ। ਹਾਂ,
ਉਹਦੇ ਬਾਰੇ ਹੁਣ ਤੁਹਾਡਾ ਕੀ ਹੈ?
ਉਹਦੇ ਬਾਰੇ ਹੁਣ ਸਾਰੀਆਂ ਗੱਲਾਂ ਦਾ ਤਾਂ ਮੈਂ ਹੁਣ ਜਦੋਂ ਵਿੱਚ ਰਹੂੰਗਾ ਫਿਰ ਪਤਾ ਲੱਗੂਗਾ।
ਹੂੰ
ਉਸ ਵੇਲੇ ਜਿਹੜੀ ਗੱਲ ਤੁਸੀਂ ਸੁਣੀ ਉਹੀ ਮੈਂ ਸੁਣਦਾ ਜਿਹੜੀ ਹੈਗੀ। ਪਰ ਇੱਧਰ ਜਿਹੜੀ ਗੱਲ ਹੈਗੀ ਆ, ਜਿਵੇਂ ਚੀਮਾ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ, ਭੁੰਦਰ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਟੈਕਨੀਕਲ ਪ੍ਰੋਬਲਮ ਸੀਗੀ ਕਿ ਅਸੀਂ ਉਹ ਭਰਤੀ ਅਕਾਲ ਤਖਤ ਦੀ ਛਤਰ ਛਾਇਆ ਥੱਲੇ ਵਾਲੀ ਕਰ ਨਹੀਂ ਸਕਦੇ ਕਾਨੂੰਨੀ ਤੌਰ ਤੇ, ਉਹਦੇ ਨਾਲ ਫਿਰ ਸਾਡਾ ਜਿਹੜਾ ਸਾਰੀ ਮਾਨਤਾ ਪਾਰਟੀ ਦੀ ਰੱਦ ਹੋ ਜੂਗੀ, ਚੋਣ ਨਿਸ਼ਾਨ ਸਾਡਾ ਸੀਜ਼ ਹੋ ਜੂਗਾ। ਅਸੀਂ ਤਾਂ ਉਹਨਾਂ ਨੇ ਹੁਕਮ ਸਾਨੂੰ ਦੇਤਾ ਸੀਗਾ ਵੀ ਤੁਸੀਂ ਭਰਤੀ ਕਰ ਲਓ, ਟਿੱਕਾ ਨਹੀਂ। ਅਸੀਂ ਤਾਂ ਕਿਹੜਾ ਸੱਤ ਮੈਂਬਰੀ ਨੂੰ ਜਵਾਬ ਦਿੱਤਾ ਵੀ ਅਸੀਂ ਭਰਤੀ ਨਹੀਂ ਕਰਦੇ, ਅਸੀਂ ਭਰਤੀ ਕੀਤੀ ਹੈ। ਸੱਤ ਮੈਂਬਰੀ ਕਮੇਟੀ ਨੂੰ ਵੀ ਕਿਹਾ ਵੀ ਤੁਸੀਂ ਵੀ ਜਿਹੜੀ ਕਰਨੀ ਹੈ ਰਲ ਮਿਲ ਕੇ ਕਰੋ ਸਾਰੇ ਕਰਕੇ। ਉਹਨਾਂ ਦਾ ਦਲੀਲ ਇਹ ਹੈ।
ਹਾਂ, ਤੇ ਇਹ ਜਿਹੜੀ ਹੁਣ ਤੁਹਾਨੂੰ ਲੱਗਦਾ ਵੀ ਉਹ ਕੀ ਤੁਸੀਂ ਉਹਨਾਂ ਦੇ ਨਾਲ ਮਿਲਦੇ ਜੁਲਦੇ ਰਹੇ ਹੋ, ਕੀ ਉਹ ਹੁਣ ਪਾਰਟੀ ਬਣਾ ਰਹੇ ਸੀ, ਕੀ ਕਰ ਰਹੇ ਸੀ?
ਜਿਹੜਾ ਸੁਧਾਰ ਲਹਿਰ ਵਾਲੇ ਜਾਂ ਪੰਜ ਮੈਂਬਰੀ ਕਮੇਟੀ, ਦੇਖੋ ਹਲੇ ਤਾਂ ਉਹ ਭਰਤੀ ਕਰਦੇ ਆ।
ਸੁਧਾਰ ਲੈ। ਹਾਂ।
ਇੱਕ ਗੱਲ ਕੱਲ੍ਹ ਮੈਨੂੰ ਕੱਲ੍ਹ ਵੀ ਇੱਕ ਸਵਾਲ ਕੀਤਾ ਸੀਗਾ ਵੀ ਉਹ ਕਹਿੰਦੇ ਵੀ ਸਾਡਾ ਅਕਾਲੀ ਦਲ ਹੈ।
ਹੂੰ
ਮੈਂ ਕਿਹਾ ਵੀ ਇਸ ਗੱਲ ਦੇ ਵਿੱਚ ਫਿਰ ਉਹ ਗਲਤਫਹਿਮੀ 'ਚ ਹੈ, ਅਕਾਲੀ ਦਲ ਤਾਂ ਇੱਕ ਹੀ ਹੈ, ਉਹ ਰਜਿਸਟਰਡ ਹੈ, ਉਹ ਹੁਣ ਉਹਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੁਣਿਆ ਜਾ ਚੁੱਕਿਆ ਤੇ ਉਹਨਾਂ ਨੇ ਸਾਰਾ ਜਿਹੜਾ ਰਿਕਾਰਡ ਆ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਦੇ ਦਿੱਤਾ। ਦੋ ਅਕਾਲੀ ਦਲ, ਇਸ ਅਕਾਲੀ ਦਲ ਦੇ ਦੋ ਪ੍ਰਧਾਨ ਤਾਂ ਬਣ ਨਹੀਂ ਸਕਦੇ ਜੇ ਕੋਈ ਕਿਸੇ ਨੇ ਮਾਨਤਾ ਦੇਣੀ ਨਹੀਂ।
ਹਾਂ, ਵੱਖਰੀ ਹੋ ਸਕਦਾ
ਹਾਂ, ਉਹ ਨਵਾਂ ਕੋਈ ਆਪਦਾ ਅਕਾਲੀ ਦਲ ਬਣਾ ਸਕਦੇ ਆ, ਨਾਲ ਮਿਲਦਾ ਜੁਲਦਾ ਨਾਂ ਧਰ ਕੇ ਕੋਈ ਆਪਦਾ, ਉਹਨੂੰ ਕੋਈ ਠਾ ਨਹੀਂ ਸਕਦਾ, ਉਹ ਬਣਾ ਸਕਦੇ।
ਨਾ। ਪਿਛਲੇ ਸਮੇਂ 'ਚ ਤੁਹਾਡੀ ਬਹੁਤ ਚਰਚਾ ਚੱਲਦੀ ਰਹੀ ਹੈ BJP 'ਚ ਜਾਣ ਦੀ ਚਰਚਾ। ਦੋ ਗੱਲਾਂ 'ਚ, ਕਿਉਂਕਿ ਇੱਕ ਤਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਦੋ BJP ਚਲੇ ਗਏ ਸੀਗੇ, ਇਲੈਕਸ਼ਨ ਵੀ ਲੜੀ ਤੁਹਾਡੀ ਨੂੰਹ ਨੇ। BJP ਵੱਲੋਂ ਕੋਈ ਤੁਹਾਨੂੰ ਕੋਸ਼ਿਸ਼ ਹੋਈ ਜਾਂ ਕੋਈ ਰਾਬਤਾ ਹੋਇਆ ਜਾਂ ਕੋਈ ਗੱਲਬਾਤ ਚੱਲੀ ਉਹਨਾਂ ਨਾਲ?
ਨਹੀਂ, BJP ਨੂੰ ਮੈਂ Amit Shah ਨੂੰ ਮਿਲਿਆ ਸੀ 2022 ਚ, ਉੱਥੇ ਵੋਟਾਂ ਤੋਂ ਪਹਿਲਾਂ।
ਅੱਛਾ।
ਉਸ ਵੇਲੇ ਗਏ ਤਾਂ ਅਸੀਂ, ਕੋਈ ਹੋਰ ਕੰਮ ਵੀ ਸੀਗਾ, ਇੱਕ ਮੇਰਾ ਦੋਸਤ ਸੀ ਨਾਲ, ਉਹਦਾ ਕੰਮ ਸੀਗਾ, ਨਾਲ ਮਨਜਿੰਦਰ ਸਰਸਾ ਸੀ ਦਿੱਲੀ ਵਾਲੇ ਉਸ ਵੇਲੇ।
ਹੂੰ
ਤੇ ਉਸ ਵੇਲੇ ਸ਼ਾਹ ਜੀ ਨਾਲ ਤਾਂ ਅੱਧਾ ਘੰਟਾ 25 ਕੁ ਮਿੰਟ ਗੱਲਾਂ ਬਾਤਾਂ ਹੋਈਆਂ ਹੋਣੀਆਂ ਉਹਨਾਂ ਦੇ ਦਫ਼ਤਰ 'ਚ। ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਜ਼ਰੂਰ ਸੀ ਵੀ ਤੁਹਾਡੀ ਕੀ ਇੱਛਾ ਹੈ ਮਨ ਦੇ ਵਿੱਚ ਵੀ ਅਕਾਲੀ ਦਲ ਦੇ।
ਹੂੰ
ਮੈਂ ਕਿਹਾ ਜੀ ਮੈਂ ਸੋਚ ਕੇ ਦੱਸੂਗਾ, ਮੇਰਾ ਹਾਲੇ ਕੋਈ ਮਨ ਨਹੀਂ ਹੈਗਾ।
ਅੱਛਾ,
ਮੈਂ ਕਹਿੰਦਾ ਮੈਂ ਸੋਚ ਕੇ ਦੱਸੂਗਾ, ਅੱਜ ਤਾਂ ਅਸੀਂ ਆਏ ਵੈਸੇ ਆਏ
ਮਤਲਬ ਪੇਸ਼ਕਸ਼ ਕੀਤੀ ਸੀ ਉਹਨਾਂ ਨੇ ਇੱਕ ਤਰ੍ਹਾਂ ਦੀ?
ਆਹ ਇੱਕ ਕਿਸਮ ਦੀ ਪੇਸ਼ਕਸ਼ ਵੀ ਥੋੜਾ ਮਨ ਹੈਗਾ ਤਾਂ ਸਾਰਾ ਸਰਸੇ ਹੋਰਾਂ ਨੇ ਵੀ, ਸ਼ਾਹ ਜੀ ਨੇ ਵੀ ਮੈਨੂੰ ਆਪ ਪੁੱਛਿਆ, ਮੈਨੂੰ ਕਹਿੰਦਾ ਤੁਹਾਡੇ ਮਨ ਦੀ ਕੀ ਗੱਲ ਆ ਦੱਸੋ ਵੀ ਤੁਸੀਂ ਕੀ BJP join ਕਰਨਾ ਚਾਹੁੰਦੇ ਆ?
ਹਾਂ। ਅੱਛਾ,
ਮੈਂ ਕਿਹਾ ਜੀ ਮੈਂ ਸੋਚ ਕੇ ਦੱਸੂਗਾ।
ਇਹ ਚੋਣਾਂ ਤੋਂ ਪਹਿਲਾਂ ਦੀ ਗੱਲ?
ਇਹ 2022 ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ, 2022 ਤੋਂ ਪਹਿਲਾਂ।
ਨਹੀਂ, ਚੋਣਾਂ ਤੋਂ ਪਹਿਲਾਂ ਦੀ ਕਿ ਚੋਣਾਂ ਤੋਂ ਪਹਿਲਾਂ ਦੀ? ਅੱਛਾ,
ਉਦੋਂ ਮੁੜ ਕੇ ਨਾ ਕਦੇ ਮੁਲਾਕਾਤ ਹੋਈ ਨਾ ਮੈਂ ਕਦੇ ਗਿਆ।
ਤੇ ਉਹਨਾਂ ਨੇ ਕੋਈ ਗੱਲਬਾਤ ਕਿਸੇ ਨੇ ਗੱਲਬਾਤ ਵੀ ਨਹੀਂ ਕੀਤੀ?
ਉਦੋਂ ਬਾਅਦ ਫਿਰ ਗੱਲ ਨਹੀਂ ਚੱਲੀ ਕੋਈ। ਨਹੀਂ, ਉਦੋਂ ਬਾਅਦ ਕੋਈ ਗੱਲ ਨਹੀਂ ਚੱਲੀ।
ਭਲਾ ਜਿਹੜੀਆਂ ਚੱਲਦੀਆਂ ਰਹੀਆਂ ਵੀ ਤੁਸੀਂ ਸ਼ਾਮਲ ਹੋ ਰਹੇ ਹੋ BJP, ਉਹ ਕੋਈ?
ਨਹੀਂ ਨਹੀਂ ਨਹੀਂ, ਕਦੇ BJP ਦੇ ਬੰਦਿਆਂ ਨਾਲ ਵੇਖੋ ਕੁਦਰਤੀ ਅਸੀਂ ਇੱਕ ਵਾਰੀ ਵਿਜੇ ਰੂਪਾਨੀ ਜੀ ਜਿਹੜੇ ਦਾ ਵਿਚਾਰਿਆਂ ਦਾ ਦੇਹਾਂਤ ਹੁੰਦਾ, ਬੜੇ ਨੇਕ ਬੰਦੇ ਸੀਗੇ, ਬੜੇ ਚੰਗੇ ਬੰਦੇ ਸੀ।
ਹਾਂ, ਸੋਬਰ ਵੀ ਸੀ।
ਹਾਂ, ਅਸੀਂ ਜਹਾਜ਼ 'ਚ, ਮੈਂ ਵੀ ਸੂਰਤ ਜਾਣਾ ਸੀਗਾ ਅਹਿਮਦਾਬਾਦ ਹੋ ਕੇ, ਤੇ ਉਹਨਾਂ ਨੇ ਵੀ ਇੱਕੋ ਫਲਾਈਟ 'ਚ ਅਸੀਂ ਇਕੱਠੇ ਹੋ ਗਏ।
ਜਦੋਂ ਫਲਾਈਟ ਉੱਡੀ ਤੇ ਉਹ ਮੇਰੇ ਨਾਲ ਦੀ ਸੀਟ ਤੇ ਬੈਠੇ ਸੀ ਮੂਹਰੇ, ਇਕੱਠੇ ਸੀ ਦੋਨੇ, ਸੀਟਾਂ ਬਰਾਬਰ ਬਰਾਬਰ ਆ ਗਈਆਂ ਦੋਨਾਂ ਦੀ। ਉਹਦੇ ਨਾਲ ਪਰਸਨੈਲਿਟੀ ਉਹਨਾਂ ਦੀ ਚੰਗੀ ਸੀ ਵੈਸੇ ਵੀ।
ਹੂੰ।
ਉਹਨਾਂ ਨੇ ਫੋਟੋ ਲਹਾਉਣ ਲੱਗੇ ਮੁੰਡੇ, ਗੁਜਰਾਤੀ ਕਾਫੀ ਸੀ ਜਹਾਜ਼ ਦੇ ਵਿੱਚ। ਮੈਂ ਸੋਚਿਆ ਵੀ ਜਾਂ ਤਾਂ ਇਹ ਕੋਈ ਫਿਲਮੀ ਐਕਟਰ ਹੈ ਤੇ ਜਾਂ ਕੋਈ ਲੀਡਰ ਹੈ, ਦੋ ਗੱਲਾਂ ਮੈਂ ਜਾਣਦਾ ਨਹੀਂ ਸੀ।
ਅੱਛਾ। ਅੱਛਾ। ਅੱਛਾ।
ਅੱਛਾ, ਉਹ ਫਿਰ ਜਦੋਂ ਬੈਠ ਗਏ ਫੋਟੋ ਫਾਟੋ ਲਹਾ ਕੇ, ਤੇ ਫਿਰ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਜੀ ਵੀ ਤੁਹਾਡਾ ਮੈਂ ਜਾਣਨਾ ਚਾਹੁੰਦਾ ਵੀ ਤੁਹਾਡੇ ਨਾਲ ਮੁੰਡਿਆਂ ਨੇ ਇਹਨੇ ਫੋਟੋ ਫਾਟੋ ਲਹਾਈਆਂ, ਵੀ ਤੁਸੀਂ ਕੋਈ ਫਿਲਮੀ ਐਕਟਰ ਹੈ ਕਿ ਜਾਂ ਸਿਆਸੀ ਲੀਡਰ ਹੈ? ਉਹ ਫਿਰ ਕਹਿੰਦੇ ਮੈਂ ਸਿਆਸੀ ਲੀਡਰ ਹਾਂ, ਗੁਜਰਾਤ ਦਾ ਸਾਬਕਾ ਮੁੱਖ ਮੰਤਰੀ ਹਾਂ, ਪੰਜਾਬ ਦਾ ਮੈਂ ਇੰਚਾਰਜ ਹਾਂ।
ਅੱਛਾ। ਅੱਛਾ।
ਫਿਰ ਮੈਂ ਸਮਝ ਗਿਆ ਵੀ ਉਹੀ ਹੈ।
ਅੱਛਾ। ਹੂੰ।
ਫਿਰ ਉਹਨੇ ਮੇਰਾ ਪੁੱਛਿਆ, ਮੈਂ ਆਪਣਾ ਦੱਸਤਾ। ਫਿਰ ਸਾਡੀ ਹੋਰ ਨੇੜਤਾ ਹੋ ਗਈ। ਫਿਰ ਅਸੀਂ ਗੱਲਾਂ ਬਾਤਾਂ ਉੱਥੋਂ ਤੱਕ ਖੁੱਲ੍ਹ ਕੇ ਕਰਦੇ ਰਹੇ, ਗੁਜਰਾਤ ਤਾਈਂ, ਅਹਿਮਦਾਬਾਦ ਤਾਈਂ। ਉਹ ਮੈਂ ਇੰਨਾ ਵਧੀਆ ਬੰਦਾ ਵੇਖਿਆ ਕਿ ਅਸੀਂ ਉੱਥੇ ਰੁਕਣਾ ਸੀ ਰਾਤ, ਤੜਕੇ ਜਾਣਾ ਸੀ ਸੂਰਤ, ਰਾਤ ਫਲਾਈਟ ਕੋਈ ਲੇਟ ਪਹੁੰਚੀ ਸੀ ਸ਼ਾਮ ਨੂੰ 7, 7:30 ਵਜੇ, ਤੇ ਉੱਥੋਂ 3-4 ਘੰਟਿਆਂ ਦਾ ਰਾਹ ਅੱਗੇ ਸੂਰਤ ਦਾ ਸੀਗਾ, 4 ਘੰਟਿਆਂ ਦਾ। ਉਹ ਅਸੀਂ ਬੈਗ ਲੈ ਰਹੇ ਸੀ, ਉਹ ਆਪਦੀ ਗੱਡੀ ਕੋਲੋਂ ਮੁੜ ਕੇ ਫਿਰ ਮੇਰੇ ਕੋਲੇ ਆਇਆ, ਮਲੂਕਾ ਸਾਹਿਬ ਕੋਈ ਪ੍ਰੋਬਲਮ ਤਾਂ ਨਹੀਂ, ਦੱਸੋ, ਕੋਈ ਰਹਿਣ ਦੀ ਪ੍ਰੋਬਲਮ, ਕੋਈ ਹੋਰ ਕਿਸੇ ਚੀਜ਼ ਦੀ ਕੋਈ ਹੈਗੀ ਤਾਂ ਮੈਨੂੰ ਦੱਸੋ।
ਅੱਛਾ।
ਨਹੀਂ ਕੋਈ ਲੋੜ ਨਹੀਂ ਹੁੰਦੀ ਐਡੇ ਵੱਡੇ ਬੰਦੇ ਨੂੰ, ਸਾਡੀ ਕਿਹੜੇ ਕੋਈ ਪਹਿਲਾਂ ਗੱਲਬਾਤ ਸੀ।
ਆ ਪਹਿਲੇ
ਜਾਣੀ ਮੈਂ ਅਪਣੱਤ ਵੇਖੀ ਉਸ ਬੰਦੇ ਦੀ, ਇੰਨੀ ਵਧੀਆ ਵਿਚਾਰਾ ਹੁਣ ਤਾਂ ਚਲਿਆ ਗਿਆ ਇੱਥੋਂ। ਤੇ ਉਸ ਨਾਲ ਫਿਰ ਇੱਥੇ ਇੱਕ ਦੋ ਵਾਰੀ ਫਿਰ ਵੀ ਇੱਥੇ ਉਹਦੇ ਨਾਲ ਮੁਲਾਕਾਤਾਂ ਬਾਅਦ ਚ ਵੀ ਇੱਥੇ ਵੀ ਹੋਈਆਂ।
ਹੋਈਆਂ।
ਪੰਜਾਬ 'ਚ ਮੈਨੂੰ ਬੁਲਾਇਆ ਸੀ ਇੱਕ ਦੋ ਵਾਰੀ ਉਹਨਾਂ ਨੇ ਮਿਲਣ ਦੀ, ਗੱਲਾਂ ਬਾਤਾਂ ਕਰਨ ਦੀ ਖਾਤਰ।
ਅੱਛਾ।
ਪਰ ਐ ਨਹੀਂ ਕਦੇ ਕਿਹਾ ਉਹਨਾਂ ਨੇ ਵੀ ਸਾਡਾ ਗੱਲ ਇਹੀ ਹੁੰਦੀ ਸੀ ਵੀ ਆਪਾਂ ਇਕੱਠੇ ਹੋਣ ਵਾਲੇ ਪਾਸੇ।
ਮਤਲਬ ਸ਼ਾਮਲ ਹੋਣ ਦੀ ਕਦੇ ਨਹੀਂ ਉਹਨਾਂ ਨੇ।
ਸ਼ਾਮਲ ਹੋਣ ਦੀ ਗੱਲ ਮੈਨੂੰ ਨਹੀਂ ਕਦੇ ਪੇਸ਼ਕਸ਼ ਉਹਨਾਂ ਨੇ ਕਰੀ। ਤੇ ਇਕੱਠੇ,
ਅੱਛਾ, ਤੇ ਉਹਨਾਂ ਦੀ ਇੱਛਾ ਸੀਗੀ ਵੀ ਜਾਂ ਉਹਨਾਂ ਦੀ ਸੀਗੇ ਵੀ ਇਕੱਠੇ ਹੋਣਾ ਚਾਹੀਦਾ?
ਹਾਂ, ਉਹਨਾਂ ਦਾ ਮਨ ਸੀ ਵੀ ਇਕੱਠੇ ਹੋਣਾ ਚਾਹੀਦਾ।
ਅੱਛਾ।
BJP ਦਾ ਮਨ, BJP ਦੇ ਲੀਡਰ ਦਾ ਵੇਖੋ ਜਿੰਨੇ ਹੈਗੇ ਆ, ਜਿੰਨੇ ਮੈਨੂੰ ਮਿਲੇ ਆ ਜਾਂ ਮਿਲਦੇ ਰਹਿੰਦੇ ਆ ਕਦੇ ਕਦੇ, ਉਹਨਾਂ ਦਾ ਸਾਰਿਆਂ ਦਾ ਮਨ ਇਹ ਵੀ ਯਾਰ ਅਕਾਲੀ ਦਲ ਨੂੰ ਇਕੱਠੇ ਹੋਣਾ ਚਾਹੀਦਾ, ਅਕਾਲੀ ਦਲ ਤੇ BJP ਦਾ ਇਕੱਠੇ ਹੋਣ 'ਚ ਹੀ ਫਾਇਦਾ।
ਹੂੰ।
ਤੇ ਬਾਕੀ ਥੋੜ੍ਹੀ ਜਿਹੀ ਮੈਨੂੰ ਜਿਹੜੀ ਉੱਥੋਂ ਦਿੱਲੀਓਂ ਸੀ ਪਹਿਲਾਂ ਗੱਲ, ਮੋਦੀ ਜੀ ਦੇ ਮਨ ਦੇ ਵਿੱਚ ਵੀ ਹੈ ਵੀ ਮੈਂ ਸਿੱਖ ਕਮਿਊਨਿਟੀ ਤੋਂ ਦੂਰ ਨਾ ਹੋਵਾਂ, ਵੀ ਘੱਟ ਗਿਣਤੀ ਜਿਹੜੀ ਹੈਗੀ ਹੈ ਇਹਨੂੰ ਨੇੜੇ ਰੱਖਾਂ, ਦਿਲੋਂ ਉਹਨਾਂ ਦੀ ਇੱਛਾ ਹੈਗੀ ਹੈ।
ਹਾਂ,
ਚਲੋ ਕਈ ਵਾਰੀ ਮਜਬੂਰੀਆਂ ਹੁੰਦੀਆਂ ਅੱਡੋ ਅੱਡੀ ਪਾਰਟੀਆਂ ਦੀਆਂ ਜਾਂ ਹੋਰ ਉਹ ਵੱਖਰੀਆਂ ਗੱਲਾਂ ਹੁੰਦੀਆਂ ਨੇ। ਸੋ ਇਕੱਠੇ ਹੋਣ ਨੂੰ ਤਾਂ ਇਕੱਠੇ ਦੋਨਾਂ ਨੂੰ ਹੋਣਾ ਹੀ ਪੈਣਾ। ਦੇਖੋ ਭਾਵੇਂ BJP ਹੈ,
ਮਤਲਬ ਤੁਹਾਡੀ ਵੀ ਇਹ ਧਾਰਨਾ ਹੈ ਵੀ ਇਹ ਹੋਣਾ ਚਾਹੀਦਾ ਵੀ ਬੀਜੇਪੀ ਅਗਰ
BJP ਦੀ ਅੱਗੇ ਨਾਲੋਂ ਵੇਖੋ ਪੰਜਾਬ 'ਚ ਤਾਕਤ ਸ਼ਹਿਰਾਂ ਦੇ ਵਿੱਚ ਵਧੀ ਹੈ, ਤੁਸੀਂ ਵੀ ਦੱਸਿਆ ਜਾਂ ਆਪਾਂ ਨੂੰ ਵੀ ਪਤਾ ਹੈ।
ਵਧੀਆ। ਹਾਂ, 18% ਵੋਟ ਹੋ ਗਈ ਪਾਰਲੀਮੈਂਟ 'ਚ ਉਹਨਾਂ ਨੇ।
ਹਾਂ ਹਾਂ ਹਾਂ, ਵਧੀ ਹੈ ਉਹਨਾਂ ਦੀ ਅੱਗੇ ਨਾਲੋਂ ਤਾਕਤ। ਕਾਂਗਰਸ ਦੀ ਘਟੀ ਹੈ ਸ਼ਹਿਰਾਂ ਦੇ ਵਿੱਚ ਤੇ ਅਕਾਲੀ ਦਲ ਦੀ ਤਾਕਤ ਹੈ ਪਿੰਡਾਂ 'ਚ। ਜੇ ਰਲ ਜਾਂਦੀ ਹੈ ਤਾਂ ਬਹੁਤ ਵੱਡਾ ਵੋਟ। ਤੁਸੀਂ 24 'ਚ ਹੀ ਲੈ ਲਓ ਵੀ 10 ਸੀਟਾਂ ਤੇ ਜਮਾਤ ਅਕਾਲੀ ਦਲ ਦੀ ਜ਼ਬਤ ਹੋ ਗਈ, 8 ਤੇ BJP ਦੀ ਹੋ ਗਈ, ਸਾਰੀਆਂ ਹਾਰ ਗਏ, ਇੱਕ ਸੀਟ ਜਿੱਤੇ ਆ।
ਹੂੰ। ਜੇ ਹਾਂ, ਬੀਜੇਪੀ। ਹਾਂ,
ਅੱਛਾ, ਤੇ ਵੋਟਾਂ ਗਿਣ ਲਓ 33% ਪੈ ਗਈਆਂ, ਬਹੁਤ ਵੱਡੀ।
33%, ਹਾਂ, ਵੋਟ।
ਜੇ 33 ਨੂੰ ਅਸੀਂ ਜਿੱਤ 'ਚ ਬਦਲੀਏ ਤਾਂ 9 ਸੀਟਾਂ ਬਣਦੀਆਂ, 9 ਸੀਟਾਂ ਜਿੱਤਦਾ ਸੀ ਅਕਾਲੀ ਦਲ BJP ਜੇ ਸਮਝੌਤਾ ਹੋ ਜਾਂਦਾ, ਤੇ ਜੇ ਸ਼ਾਇਦ ਇਕੱਠੇ ਹੁੰਦੇ ਫਿਰ 35-36 ਪੈ ਜਾਂਦੀ।
ਹਾਂ।
ਸੋ ਇਸ ਕਰਕੇ ਲੋੜ ਤਾਂ ਹੈਗੀ ਹੈ, ਪੰਜਾਬ ਦੇ ਲੋਕ ਵੀ ਕਹਿੰਦੇ ਆ, ਤੁਸੀਂ ਕਿਤੇ ਗੱਲ ਕਰ ਲਓ, ਬੱਚਾ ਬੱਚੀ ਅਕਾਲੀ ਦਲ ਦੇ ਵਰਕਰਾਂ ਨੇ ਵੀ ਫਿਰ ਕਈ ਵਾਰੀ ਪ੍ਰਧਾਨ ਤੋਂ ਡਰਦੇ ਸਾਹਿਬ ਤਾਂ ਬੋਲਦੇ ਨਹੀਂ ਹੈਗੇ, ਕਿਉਂਕਿ ਪ੍ਰਧਾਨ ਸਾਹਿਬ ਦੀ ਪਾਲਿਸੀ ਹਲੇ ਨਹੀਂ ਹੈਗੀ ਇਸ ਪਾਸੇ, ਕਿ ਉਹਨਾਂ ਦੇ ਵੀ ਕੋਈ ਗੱਲਾਂ ਜਾਇਜ਼ ਨੇ, ਪ੍ਰਧਾਨ ਸਾਹਿਬ ਦੀਆਂ ਵੀ ਗੱਲਾਂ।
ਹਾਂ,
ਉਹ ਕਹਿੰਦੇ ਵੀ ਪਹਿਲਾਂ ਕੋਈ ਪੰਜਾਬ ਦੇ ਮਸਲੇ ਹੱਲ ਹੋਣ, ਜਿਹੜੇ ਸਾਡੀਆਂ ਪ੍ਰੋਬਲਮਾਂ ਨੇ ਕੁਛ ਇਹ ਹੱਲ ਕਰਨ ਵੀ ਅਸੀਂ ਲੋਕਾਂ ਨੂੰ ਜਵਾਬਦੇਹ ਹੋਈਏ। ਜਿਵੇਂ ਪਾਣੀ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਗੁਰਦੁਆਰਿਆਂ ਦਾ ਮਸਲਾ ਹੈ।
ਤੁਹਾਡਾ ਮਤਲਬ ਵੀ ਕੰਡੀਸ਼ਨਲ ਹੈਗੀ ਵੀ ਅੱਛਾ।
ਬੈਠ ਕੇ ਕੋਈ ਹੱਲ, ਜਿਹੜੇ ਉਹ ਜਾਇਜ਼ ਗੱਲਾਂ ਨੇ, ਜੋ ਜਾਇਜ਼ ਗੱਲਾਂ ਸੁਣ ਲੈਣ, ਜਾਇਜ਼ ਗੱਲਾਂ ਜਿਹੜੀਆਂ ਮੰਨਣ ਵਾਲੀਆਂ ਉਹ ਜ਼ਰੂਰ ਮੰਨ ਲੈਣ, ਤੇ
ਹੂੰ। ਉਹਨਾਂ ਮਤਲਬ ਮਸਲੇ ਐਡਰੈਸ ਕਰੋ ਪਹਿਲਾਂ ਫਿਰ।
ਹਾਂ, ਉਹ ਇੱਥੇ ਕਿ ਜੇ ਗੱਲ ਖੜੀ ਹੈ ਤੇ ਦਿਲੋਂ ਦੋਨੇ ਚਾਹੁੰਦੇ ਨੇ।
ਤੇ ਹੁਣ ਤੁਸੀਂ ਮਤਲਬ ਜਿਹੜੇ ਇਸ ਵੇਲੇ ਅਕਾਲੀ ਦਲ ਹੈਗਾ, ਸੁਖਬੀਰ ਬਾਦਲ, ਵੈਸੇ ਤਾਂ ਸੁਖਬੀਰ ਬਾਦਲ ਦੇ ਤੁਸੀਂ ਬਹੁਤਾ ਖਿਲਾਫ ਕਦੇ ਬੋਲੇ ਵੀ ਨਹੀਂ, ਪਹਿਲਾਂ ਵੀ ਨਹੀਂ ਬੋਲੇ
ਹਾਂ ਹਾਂਜੀ, ਨਹੀਂ ਬਿਲਕੁਲ
ਤੇ ਹੁਣ ਇਸ ਵੇਲੇ ਅਕਾਲੀ ਦਲ ਦੀ ਕੀ ਤਾਕਤ ਕਿੰਨੀ ਹੈ, ਕੀ ਪੋਜੀਸ਼ਨ ਹੈ ਇਸ ਵੇਲੇ ਅਕਾਲੀ ਦਲ ਦੀ? ਜੋ ਦੇਖੋ ਜਿਹੜੀਆਂ ਤੁਸੀਂ ਵੈਸੇ ਆਹ ਕਹਿ ਤਾ ਵੈਸੇ ਪਾਰਲੀਮੈਂਟ ਦੀਆਂ, ਪਰ ਊਂ ਤਾਂ ਆਪਾਂ ਨੂੰ ਪਤਾ ਵੀ ਪਹਿਲਾਂ 3 ਸੀਟਾਂ ਆਈਆਂ, ਫਿਰ ਹੋਰ ਉਸ ਤੋਂ ਬਾਅਦ
ਨਹੀਂ। ਮੈਂ ਤਾਂ ਕਿਹਾ ਵੀ 10 ਸੀਟਾਂ ਤੇ ਜ਼ਮਾਨਤ ਵੀ ਜ਼ਬਤ ਹੋ ਗਈ, 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ, ਉਹਦੇ ਬਾਵਜੂਦ ਵੋਟ ਤਾਂ ਪੈ ਗਈ ਨਾ 33%।
ਹਾਂ ਹਾਂ
ਜਿਹੜੇ ਲੋਕੀ ਤੇ ਖੜੇ ਹੈਗੇ ਵੀ ਇੰਨੇ ਮਾੜੀ ਸਥਿਤੀ 'ਚ ਵੀ ਖੜੇ ਨੇ, ਇੰਨੀ ਮਾੜੀ, ਤੇ ਜੇ ਕਿਤੇ ਇਕੱਠੇ ਹੋ ਕੇ ਹਵਾ ਬਣ ਜੇ, ਉਦੋਂ ਨਾਲੋਂ ਹੁਣ ਫਰਕ ਹੈ। ਹੁਣ ਹਵਾ ਦੁਬਾਰਾ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਅਕਾਲੀ ਦਲ BJP ਦੇ ਹੱਕ 'ਚ ਆਈ ਹੈ। ਹੁਣ ਲੋਕੀ ਚਾਹੁੰਦੇ ਨੇ ਕਿ ਇਕੱਠੇ ਹੋਣ, ਰਾਜ ਕਰਨ।
ਅੱਛਾ,
ਪੰਜਾਬ 'ਚ ਇਹਨਾਂ ਦਾ ਰਾਜ ਵਧੀਆ ਸੀ। ਇਹ ਲੋਕਾਂ 'ਚ ਚਰਚਾ ਚੱਲ, ਜਦੋਂ ਚਰਚਾ ਚੱਲ ਪਈ ਜਿੱਤਿਆ ਬੱਲੀ ਜੀ ਉਦੋਂ ਜਾਂਦਾ ਹੁੰਦਾ। ਉਹ ਲੀਡਰ ਤਾਂ ਕਿੰਨੇ ਲਈ ਫਿਰ ਉਹ ਲੀਡਰਾਂ ਨਾਲ ਨਹੀਂ ਜਿੱਤਿਆ ਜਾਂਦਾ। ਲੀਡਰ ਤਾਂ ਅਸੀਂ ਪਹਿਲਾਂ ਸੀਗੇ ਹੀ ਸਾਰੇ, 22 'ਚ ਵੀ ਸੀਗੇ, 24 'ਚ ਵੀ ਸੀਗੇ, 19 'ਚ ਵੀ ਸੀਗੇ, 17 'ਚ ਵੀ ਸੀਗੇ, ਤੇ ਵੋਟਾਂ ਨਹੀਂ ਪਈਆਂ ਸਾਨੂੰ।
ਹਾਂ, ਚਲੋ ਜੀ,
ਆਪ ਵਾਲਿਆਂ ਨੇ ਕਿਹੜੇ ਲੀਡਰ ਸੀਗੇ, ਹਵਾ ਬਣ ਗਈ ਉਹਨਾਂ ਦੀ।
ਹਾਂ।
ਜਿਹੜੇ ਲੋਕ ਜੇ ਥੱਲੋਂ ਜਿਹੜੀ ਚੀਜ਼ ਚਾਹੁਣਗੇ ਉਹ ਹੋਊਗੀ। ਹੁਣ ਲੋਕਾਂ ਦੀ ਮੰਗ ਹੈਗੀ ਹੈ, ਇਸ ਵੇਲੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ BJP ਦੀ ਸਰਕਾਰ ਆਵੇ, ਅਕਾਲੀ ਦਲ ਦੀ ਸਰਕਾਰ ਆਵੇ। ਅਕਾਲੀ ਦਲ ਦਾ ਜ਼ਰੂਰ ਉਹਨਾਂ ਨੇ ਕੰਮ ਬਹੁਤ ਕੀਤੇ ਆ। ਇਸ ਕਰਕੇ ਹੈ ਕਿ ਹੁਣ ਗੱਲ ਬਣ ਸਕਦੀ ਹੈ ਜੇ ਥੋੜ੍ਹੀ ਜਿਹੀ ਅਸੀਂ ਹਿੰਮਤ ਕਰੀਏ, ਵੱਡਾ ਦਿਲ ਕਰ ਲਈਏ, ਜਿਹੜੇ ਆਉਣਾ ਚਾਹੁੰਦੇ ਉਹਨਾਂ ਨੂੰ ਲਈਏ। ਨਿੱਕੇ ਮੋਟੇ ਮਤਭੇਦ ਵੇਖੋ ਪੋਲੀਟੀਕਲ ਹੁੰਦੇ ਹੀ ਰਹਿੰਦੇ ਨੇ, ਪਰਿਵਾਰ 'ਚ ਹੋ ਜਾਂਦੇ ਨੇ, ਪਿਓ ਪੁੱਤ 'ਚ ਹੋ ਜਾਂਦੇ ਨੇ, ਭਰਾਵਾਂ 'ਚ ਹੋ ਜਾਂਦੇ ਨੇ, ਫਿਰ ਇਕੱਠੇ ਹੋ ਜਾਂਦੇ ਨੇ। ਇਵੇਂ ਸਿਆਸੀ ਹੈਗਾ ਕੰਮ ਇਹ। ਸੋ ਜੇ ਰਾਜ ਕਰਨਾ ਹੈ ਫਿਰ ਵੱਡਾ ਦਿਲ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੀ ਪਊਗਾ। ਜਿੰਨੇ ਲੋਕ ਰੁੱਸੇ ਰੱਸੇ ਬੈਠੇ ਨੇ ਘਰਾਂ ਘੁਰਾਂ 'ਚ ਜਾਂ ਕਿਤੇ ਵੀ ਹੈਗੇ, ਜਾਂ ਜਿੰਨੇ ਵੀ ਇੱਧਰੋਂ ਦੂਜੇ ਪਾਸਿਓਂ ਆ ਸਕਦੇ ਨੇ, ਮੇਰੀ ਬੇਨਤੀ ਹੈ ਸਾਰਿਆਂ ਨੂੰ, ਪ੍ਰਧਾਨ ਜੀ ਨੂੰ ਵੀ, ਸਾਰਿਆਂ ਨੂੰ ਕੋ ਲਿਆਉਣੇ ਚਾਹੀਦੇ ਨੇ ਸਾਨੂੰ।
ਤੇ ਤੁਹਾਡਾ ਕਿਉਂਕਿ ਤੁਹਾਡਾ ਤਾਂ ਹੁਣ ਰਾਬਤਾ ਸਾਰਿਆਂ ਨਾਲ ਹੈ, ਹੁਣ ਜਿਹੜੇ ਬਾਗੀ ਹੈ ਉਹਨਾਂ ਨਾਲ ਵੀ ਸਾਰਿਆਂ ਨਾਲ ਰਾਬਤਾ ਹੈ।
ਜੀ ਜੀ।
ਹੁਣ ਤੁਸੀਂ ਇੱਕ ਕੋਈ ਪੁਲ ਬਣੋਗੇ ਕਿ ਨਹੀਂ ਇਹਨਾਂ ਦੇ ਵਿਚਕਾਰ?
ਨਹੀਂ, ਮੈਂ ਤੇ ਮੇਰੇ ਨਾਲ ਹੋਰ ਵੀ ਹੈਗੇ ਦੋ ਤਿੰਨ ਦੋਸਤ ਇੱਧਰੋਂ ਅਕਾਲੀ ਦਲ ਚੋਂ ਵੀ, ਹੋਰ ਵੀ ਸੀਨੀਅਰ ਬੰਦੇ ਹੈਗੇ ਨੇ, ਉਹ ਵੀ ਇਸ ਲਾਈਨ ਦੇ ਨੇ। ਤੇ ਪ੍ਰਧਾਨ ਜੀ ਨਾਲ ਰਾਏ ਕਰਕੇ ਜਿਨ੍ਹਾਂ ਨੂੰ ਉਹ ਕਹਿਣਗੇ ਵੀ ਆਹ ਠੀਕ ਆ, ਆਪਾਂ ਨੂੰ ਇਹਨਾਂ ਨਾਲ ਗੱਲ ਕਰ ਲਓ, ਉਹਨਾਂ ਨੂੰ।
ਕਰਨੀ ਹੈ ਜੀ। ਕੋਈ ਅੰਦਰ ਖਾਤੇ ਚੱਲ ਵੀ ਰਹੀ ਹੈ ਪਿੱਛੇ ਪਰਦੇ ਪਿੱਛੇ ਕੋਈ ਗੱਲਬਾਤ ਇਸ ਤਰ੍ਹਾਂ ਦੀ?
ਪਰਦੇ ਪਿੱਛੇ ਥੋੜ੍ਹੀ ਬਹੁਤੀ ਕੋਈ, ਹੁਣ ਮੈਨੂੰ ਜ਼ਿਆਦਾ ਗੱਲਾਂ ਦਾ ਤਾਂ ਪਤਾ ਨਹੀਂ।
ਕਿਉਂਕਿ ਜਿਹੜੇ ਤੁਸੀਂ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੇ ਸੀਗੇ ਤੁਸੀਂ ਉੱਥੇ ਸੀਗੇ ਨਾ, ਉੱਥੇ ਜੋ ਸਟੇਜ ਤੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਹਰ ਇੱਕ ਨੇ ਆਹੀ ਗੱਲ ਕੀਤੀ, ਏਕਤਾ ਦੀ ਕੀਤੀ, ਏਕਤਾ ਦੀ।
ਹਾਂ ਹਾਂ ਜੀ, ਇਹ ਏਕਤਾ ਦੀ ਕੀਤੀ, ਇਹ ਜਾਖੜ ਨੇ ਦੱਬ ਕੇ ਕੀਤੀ, ਬਾਕੀਆਂ ਨੇ ਵੀ ਰਾਜੇਵਾਲ ਨੇ ਕੀਤੀ, ਫਿਰ ਉਹਨੇ ਜੋ ਉਹਨੇ ਵੀ ਕੀਤੀ।
ਪਹਿਲਾਂ ਨਹੀਂ, ਸ਼ੁਰੂਆਤ ਰਾਜੇਵਾਲ ਨੇ ਕੀਤੀ, ਸ਼ੁਰੂਆਤ ਰਾਜੇਵਾਲ ਨੇ ਤਾਂ ਕੀਤੀ ਇਕੱਠਾ ਅਕਾਲੀ ਦਲ ਤਕੜਾ ਹੋਵੇ, ਪਰ ਉਹ ਫਿਰ ਇੱਕ ਤੋਂ ਬਾਅਦ ਦੂਜਾ, ਇੱਕ ਤੋਂ ਬਾਅਦ ਦੂਜਾ, ਫਿਰ ਐਂ ਕਰਦੇ ਸੀ ਉੱਥੇ।
ਹਾਂ ਹਾਂ, ਤਕੜਾ ਹੋਇਆ। ਹਾਂ ਸਰ, ਜ਼ਿਆਦਾ
ਮਤਲਬ ਇਹ ਸੀਗਾ ਵੀ ਇੰਨੀ ਅਰਜ ਜਿਹੜੀ ਹੈ, ਐਂ ਲੱਗਾ ਵੀ ਸਾਰੇ ਹੀ ਤਰਸ ਰਹੇ ਹੈ ਏਕਤਾ ਨੂੰ।
ਨਾ ਤਰਸ ਰਹੇ, ਬਿਲਕੁਲ ਠੀਕ ਗੱਲ ਹੈ। ਨਹੀਂ ਹੈ, ਇਹ ਗੱਲ ਸੱਚੀ ਹੈ। ਮੈਂ ਇੰਨੇ ਸੰਗਰੂਰ ਚੋਂ ਮੈਨੂੰ ਇੰਨੇ ਟੈਲੀਫੋਨ ਆਏ, ਸਰਕਲ ਜਥੇਦਾਰਾਂ ਦੇ, ਪ੍ਰਧਾਨ ਦੇ, ਹੋਰਾਂ ਦੇ, ਆਹ ਤੁਸੀਂ ਆ ਗਏ ਜੀ, ਬਹੁਤ ਚੰਗਾ ਹੋ ਗਿਆ, ਹੁਣ ਤੁਸੀਂ ਇਕੱਠੇ ਕਰ ਲਓਗੇ ਸਾਰਿਆਂ ਨੂੰ। ਆਹ ਟੈਲੀਫੋਨ ਜਿਹੜੇ ਇੰਨਾ ਚਾਅ ਹੈਗਾ ਵਰਕਰਾਂ ਨੂੰ, ਸਾਰੇ ਮਤਲਬ ਜਿਹੜੇ ਹਰ ਥਾਂ ਤੋਂ ਚੰਗੇ ਚੰਗੇ ਵਰਕਰ ਸਾਡੇ MLA ਦੇ, ਐਕਸ ਦੇ, ਮਿਨਿਸਟਰਾਂ ਦੇ, ਜਥੇਦਾਰਾਂ ਦੇ ਬਹੁਤ ਟੈਲੀਫੋਨ ਆਏ ਜੀ, ਹੁਣ ਤੁਹਾਡੇ ਆਉਣ ਨਾਲ ਨਾ ਇਹ ਸਿਰੇ ਚੜ੍ਹ ਜੂਗੀ ਗੱਲ।
ਹਾਂ ਹੂੰ ਤੇ ਤੁਹਾਡਾ ਪਰਿਵਾਰ ਜਿਹੜਾ ਉਹ?
ਪਰਿਵਾਰ ਸਾਡਾ ਹਲੇ BJP 'ਚ ਹੀ ਹੈ, ਕਿਉਂਕਿ ਉਹ ਉਸ ਵੇਲੇ ਗੁੱਸੇ ਹੋਇਆ ਸੀ ਸੀਟ ਪਿੱਛੇ ਜਿਹੜੀ ਗੱਲ ਸੀਗੀ, ਕਿਉਂਕਿ ਮੈਂ ਉਦੋਂ ਇਹ ਗੱਲ ਕਹੀ ਸੀ ਪ੍ਰਧਾਨ ਜੀ ਨੂੰ ਵੀ ਇੱਕ ਫਾਰਮੂਲਾ ਬਣਾ ਲਈਏ ਆਪਾਂ, ਚਲੋ ਤੁਹਾਡੇ ਟੱਬਰ ਤੇ ਅਸੀਂ ਨਹੀਂ ਲਾਗੂ ਕਰਦੇ, ਪ੍ਰਧਾਨ ਦੀਆਂ ਕੋਈ ਮਜਬੂਰੀਆਂ ਹੁੰਦੀਆਂ ਨੇ, ਤੇ ਬਾਕੀ ਤੁਸੀਂ ਫੈਸਲਾ ਕਰ ਲਓ ਵੀ ਜਾਂ ਤਾਂ ਸਾਰਿਆਂ ਨੂੰ ਇੱਕ ਸੀਟ ਹੀ ਦਿਓ, ਲੜਨੀ ਕੋਈ ਪੁੱਤ ਲੜਦੇ, ਪਿਓ ਲੜਦੇ, ਜਿਹੜਾ ਮਰਜ਼ੀ ਲੜਦੇ, ਇੱਕ ਲੜ ਲਓ, ਪਾਰਟੀ ਇੱਕ ਦੇਊਗੀ ਟਿਕਟ, ਤੇ ਜਾਂ ਫਿਰ ਜਿਹੜੇ ਜਿਹੜੇ ਡਿਜ਼ਰਵ ਕਰਦੇ ਸਾਰਿਆਂ ਨੂੰ ਦੋ ਦੇ ਦਿਓ ਜਿਹੜੇ ਡਿਜ਼ਰਵ ਕਰਦੇ।
ਹਲੇ ਹਾਂ
ਉਹ ਮੈਨੂੰ ਫਿਰ ਕਹਿੰਦੇ ਜੀ ਨਹੀਂ ਐ ਨਹੀਂ, ਚੰਦੂ ਮਾਜਰਾ ਸਾਹਿਬ ਤੇ ਤੋਤਾ ਸਿੰਘ ਤਾਂ ਤਕੜੇ ਆ, ਤਾਂ ਦੋ ਦੋ ਸੀਟਾਂ ਕੱਢ ਜਾਣਗੇ, ਥੋਥੋਂ ਕੱਢੀਆਂ ਨਹੀਂ ਜਾਣਗੀਆਂ।
ਅੱਛਾ।
ਮੈਂ ਕਿਹਾ ਜੀ ਇਹ ਤਾਂ ਹੁਣ ਪਤਾ ਨਹੀਂ ਸਮੇਂ ਨਾਲ ਕਿਹੜਾ ਕੱਢੂ ਕਿਹੜਾ ਛੱਡੂਗਾ, ਤੇ ਪਰ ਉਸ ਤੋਂ ਸਾਡਾ ਥੋੜ੍ਹਾ ਜਿਹਾ ਫਰਕ ਪਿਆ ਸੀ ਉਸ ਵੇਲੇ ਬੱਚਿਆਂ ਦਾ ਜਿਹੜਾ ਜ਼ਿਆਦਾ ਪਿਆ ਵੀ ਸਾਡੀ ਸੀਟ ਖੋਹ ਲਈ ਇਹਨਾਂ ਨੇ ਕਹਿ ਕੇ ਅਸੀਂ ਕੰਮ ਕਰਦੇ ਰਹੇ।
ਸੀਟ ਖੋਲੀ ਮੋੜ ਵਾਲੀ।
ਤੇ ਮੈਨੂੰ ਮੌੜ ਵਾਲੀ, ਹਾਂ, ਮੈਨੂੰ ਮੱਲੋ ਮੱਲੀ ਰਾਮਪੁਰੇ ਭੇਜਤਾ, ਰਾਮਪੁਰੇ ਗੁਰਪ੍ਰੀਤ ਕੰਮ ਕਰਦਾ ਸੀਗਾ।
ਹਾਂ। ਹੂੰ ਹੂੰ
ਹੋਇਆ ਵੀ ਮੈਂ ਤਾਂ ਥੋੜ੍ਹੀ ਜਿਹੀ ਵੋਟ ਤੇ ਹਰਿਆ, ਉਹ ਵੀ ਤਾਂ ਕਾਂਗੜ ਨੂੰ ਵੋਟ ਨਹੀਂ ਪਈ, ਕਾਂਗਰਸ ਨੂੰ ਵੋਟ ਪਾਈ ਜਾਂਦੀ 5-4 ਹਜ਼ਾਰ ਹੋਰ ਤੇ ਮੈਂ ਜਿੱਤ ਗਿਆ ਸੀ।
ਹੂੰ
ਉੱਥੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜਿਨ੍ਹਾਂ ਨੂੰ ਆਖਦੇ ਸੀ ਦੋ ਦੋ ਜਿੱਤ ਜਾਣਗੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜਗਮੀਤ ਬਰਾੜ ਦੀ ਜ਼ਮਾਨਤ ਜ਼ਬਤ ਹੋਈ ਜਿਹੜਾ ਇੱਥੇ ਆ ਕੇ ਲੜਾਇਆ ਹੋਇਆ ਸਾਡੀ ਥਾਂ ਤੇ।
ਹਾਂ ਜੀ। ਹੂੰ।
ਸੋ ਫਿਰ ਉਹ ਵੀ ਗੱਲਾਂ ਬਾਤਾਂ ਹੋਈਆਂ ਸਾਰੀਆਂ, ਚਲੋ ਸਾਰੀਆਂ ਠੀਕ ਹੋ ਗਈਆਂ ਬੈਠ ਕੇ। ਉਹ ਉਹਨਾਂ ਦੇ ਉਹ ਹੈ, ਮੈਂ ਹਲੇ ਵੇਖੋ ਉਹਨਾਂ ਨੂੰ ਹਲੇ ਨਹੀਂ, ਹੌਲੀ ਹੌਲੀ ਸ਼ਾਇਦ ਕੋਈ ਕੁਛ ਵੀ ਹੋ ਸਕਦਾ। ਅੱਜ ਹਲੇ ਉਹ BJP 'ਚ
ਇਹ ਤੁਸੀਂ ਇੰਨਾ ਲੰਮਾ ਕੈਰੀਅਰ ਹੋ ਗਿਆ ਤੁਹਾਡਾ ਪੋਲਿਟਿਕਸ ਦਾ, ਇਹ ਜੋ ਤੁਹਾਨੂੰ ਕੀ ਮਤਲਬ ਇਹਦੇ 'ਚ ਸਬਕ ਕੀ ਹੈਗੇ ਤੁਹਾਡੇ, ਸਬਕ ਕੀ ਹੈਗੇ ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਆਪਣਾ ਰੋਲ ਰਿਹਾ ਆਪ ਦਾ ਰੋਲ, ਕਦੇ ਐਂ ਵੀ ਉਹ ਕੀਤਾ ਜਿਵੇਂ ਪਿੱਛੇ ਝਾਤੀ ਮਾਰਦੇ ਹੁੰਦੇ ਆਪਾਂ ਵੀ ਮੈਂ ਕੀ ਚੰਗਾ ਕੀਤਾ, ਕੀ ਮਾੜਾ ਕੀਤਾ, ਕੀ ਠੀਕ ਕੀਤਾ, ਕਦੇ ਐਂ ਸੋਚਿਆ?
ਜੀ। ਬੱਲੇ ਜੀ, ਬੱਲੇ ਜੀ, ਵੇਖੋ ਇੱਕ ਗੱਲ ਦੀ ਸੰਤੁਸ਼ਟੀ ਹੈ। ਇੱਕ ਤਾਂ ਤੁਸੀਂ ਸਾਰੇ ਜਾਤੀ ਤੌਰ ਤੇ ਤਾਂ ਕੋਈ ਕਿਸੇ ਤੇ ਕੋਈ ਦੋਸ਼ ਲਾ ਦੇ, ਉਹ ਵੱਖਰੀਆਂ ਗੱਲਾਂ। ਮੇਰਾ ਚੈਲੰਜ ਹੈ ਕਿ ਕੋਈ ਬੰਦਾ ਸਾਬਤ ਕਰ ਦੇ ਕਿਸੇ ਬਦਲੀ 'ਚ ਪੈਸੇ, ਕਿਸੇ ਕੰਮ 'ਚ ਪੈਸੇ, ਕਿਸੇ ਹੋਰ ਦੇ, ਇਹ ਸਾਬਤ ਕਰ ਦੇ, ਮੈਨੂੰ ਜੋ ਮਰਜ਼ੀ ਸਜ਼ਾ ਦਿਓ, ਪਹਿਲਾ ਪੁਆਇੰਟ। ਦੂਜਾ, ਤੁਸੀਂ ਮੇਰੇ ਹਲਕੇ 'ਚ ਪੁੱਛ ਲਓ ਜਾ ਕੇ, ਲੋਕੀ ਕਹਿਣਗੇ ਜੋ ਕੰਮ ਕੀਤੇ ਮਲੂਕਾ ਸਾਹਿਬ ਨੇ ਕੀਤੇ। ਤੁਸੀਂ ਫਿਰ ਲਓ ਪਿੰਡਾਂ 'ਚ ਜਾ ਕੇ, ਮੇਰਾ ਨਾਂ ਹੀ ਲੈਣਗੇ, ਹੋਰ ਕਿਸੇ ਦਾ ਨਹੀਂ ਲੈਣਗੇ ਤੁਹਾਨੂੰ ਇਕੱਲੇ। ਇਹ ਵੱਡੀ ਸੰਤੁਸ਼ਟੀ ਹੁੰਦੀ ਹੈ ਮਨ ਨੂੰ, ਜਿਹੜੀ ਡਿਊਟੀ ਤੇ ਇਹੀ ਹੈ ਨਾ ਸਾਡੀ ਵੀ ਸਾਫ਼ ਸੁਥਰਾ ਕੰਮ ਰੱਖੀਏ ਤੇ ਡਿਵੈਲਪਮੈਂਟ ਕਰਾਈਏ ਜਿਹਦੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ।
ਹਾਂ ਹਾਂ।
ਤੇ ਸਧਾਰਨ ਘਰ 'ਚ ਜੱਟਾਂ ਦੇ ਘਰੇ ਜੰਮੇ ਸੀ, ਉੱਥੋਂ ਮਿਹਨਤ ਕਰਕੇ ਆਪਣੀ ਮਿਹਨਤ ਨਾਲ, ਸਾਡੇ ਕੋਈ ਪਰਿਵਾਰ ਦਾ ਰਿਸ਼ਤੇਦਾਰ ਨਾ, ਸਾਡਾ ਕੋਈ ਰਿਸ਼ਤੇਦਾਰ ਨਾ ਪਰਿਵਾਰ ਲੀਡਰ ਨਹੀਂ ਸੀਗਾ, ਆਪਣੀ ਮਿਹਨਤ ਨਾਲ ਆਏ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਛਤਰ ਛਾਇਆ ਨਾਲ, ਉਹਨਾਂ ਦੇ ਨਾਲ ਦਿਲ ਲਾ ਕੇ ਕੰਮ ਕੀਤਾ ਸ਼ੁਰੂ ਤੋਂ ਲੈ ਕੇ। ਉਹਨਾਂ ਦੇ ਨਾਲ ਆ ਕੇ ਬਹੁਤ ਕੁਝ ਮਿਲਿਆ, ਕੋਈ ਕਮੀ ਨਹੀਂ ਰਹੀ। ਵਜ਼ੀਰੀਆਂ ਮਾਰ ਲਿਆ, ਹੋਰ ਇਹ ਤੋਂ ਵੱਧ ਕੀ ਹੁੰਦਾ? ਦੇਖੋ ਲੰਮਾ ਸਮਾਂ ਸੇਵਾ ਕੀਤੀ। ਸੋ ਹਰ ਗੱਲ ਤੋਂ ਸੰਤੁਸ਼ਟ ਹੈ, ਕੋਈ ਮਨ ਦੀ ਹੁਣ ਤਮੰਨਾ ਨਹੀਂ ਹੈਗੀ, ਸਾਰੀਆਂ ਗੱਲਾਂ ਤੋਂ ਸੰਤੁਸ਼ਟ ਹੈ। ਜੋ ਡਿਊਟੀਆਂ ਲੱਗੀਆਂ ਨਿਭਾਈਆਂ, ਕਿਤੇ ਪਾਰਟੀ ਨੇ ਡਿਊਟੀ ਲਾਤੀ ਉਹ ਨਿਭਾਈ ਹੈ, ਕੰਮ 'ਚ ਕੋਈ ਕਸਰ ਨਹੀਂ ਛੱਡੀ। 27 ਸਾਲ ਜ਼ਿਲ੍ਹੇ ਦਾ ਸਰਬਸੰਮਤੀ ਨਾਲ ਪ੍ਰਧਾਨ ਰਿਹਾ ਬਠਿੰਡੇ ਦਾ, ਤੇ ਕੰਮ ਦੀ ਆਪਦੇ ਹਲਕੇ 'ਚ ਕੋਈ ਸੰਤੁਸ਼ਟੀ ਨਹੀਂ। ਤੁਸੀਂ ਸਾਡੇ ਹਲਕੇ ਦੇ ਜਦੋਂ ਮਰਜ਼ੀ ਪਤਾ ਕਰ ਸਕਦੇ ਆ। ਸੋ ਸੰਤੁਸ਼ਟ ਹੈ ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ, ਖੁਸ਼ ਹੈ ਸਾਰੇ। ਉਤਰਾਅ ਚੜ੍ਹਾਅ ਜ਼ਿੰਦਗੀ ਦੇ ਬੜੇ ਵੇਖੇ, ਮਾੜਾ ਸਮਾਂ ਸੀ ਜਦੋਂ ਸਾਰਾ 84 ਤੋਂ ਲੈ ਕੇ 97 ਤਾਈਂ, ਉਹ ਵੀ ਅਸੀਂ ਬੜਾ ਆਪਦੇ ਪਿੰਡਿਆਂ ਤੇ ਹੰਢਾਇਆ, ਉਹ ਵੀ ਵੇਖਿਆ ਸਰ। ਹਰ ਚੀਜ਼ ਵੇਖ ਕੇ ਜਾਣੀ ਇਸ ਵੇਲੇ ਜ਼ਿੰਦਗੀ ਦੇ ਤੇ ਸਿਆਸਤ ਵਾਲੇ ਪੱਖੋਂ ਮੈਂ ਤਾਂ ਆਪਣੇ ਤੋਂ ਸੰਤੁਸ਼ਟ ਨਾ, ਕੋਈ ਪਛਤਾਵਾ ਨਹੀਂ ਕਿਸੇ।
ਕੋਈ ਪਛਤਾਵਾ?